ਵਿਧਾਨ ਸਭਾ ਹਲਕਾ ਫਿਲੌਰ ਅਧੀਨ ਆਉਂਦੇ ਵੱਖ-ਵੱਖ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਦੀ ਮੁਰੰਮਤ ਦੇ ਕੰਮ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਰੀਬਨ ਕੱਟ ਕੇ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਬਲਾਕ ਰੁੜਕਾ ਕਲਾਂ ਤੇ ਬਲਾਕ ਫਿਲੌਰ ਦੇ ਪਿੰਡ ਚਚਰਾੜੀ ਤੋਂ ਕਾਨਾ ਢੇਸੀਆਂ ਵਾਇਆ ਰੁੜਕੀ ਅਤੇ ਜੀਟੀ ਰੋਡ ਤੋਂ ਘੁੜਕਾ, ਸਰਗੁੰਦੀ ਅਤੇ ਬੜਾ ਪਿੰਡ ਤੋਂ ਫਲਪੋਤਾ ਤੱਕ ਲਗਭਗ ਇੱਕ ਕਰੋੜ ਪੰਜਾਹ ਲੱਖ ਰੁਪਏ ਦੀ ਲਾਗਤ ਨਾਲ ਤਕਰੀਬਨ ਸੋਲਾਂ ਕਿਲੋਮੀਟਰ ਸੜਕ ਬਣਾਈ ਜਾਵੇਗੀ। ਉਨ੍ਹਾਂ ਕਿਹਾ ਕਿ ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡਾਂ ਦੇ ਵਿਕਾਸ ਕੰਮ ਵੱਡੀ ਪੱਧਰ ਤੇ ਕੀਤੇ ਜਾਣਗੇ। ਇਸ ਮੌਕੇ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਇਹਨਾਂ ਕਾਰਜਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਹਰਕਮਲ ਸਿੰਘ ਸਰਪੰਚ, ਐਸਡੀਓ ਅਵਤਾਰ ਸਿੰਘ, ਜੇਈ ਅਜਨੀਸ਼ ਕੁਮਾਰ, ਰਾਣਾ ਸਿੰਘ ਢੇਸੀ, ਮਨੋਜ ਕੁਮਾਰ ਸਾਬਕਾ ਸਰਪੰਚ, ਤਰਸੇਮ ਸਿੰਘ ਸਾਬਕਾ ਬਲਾਕ ਸੰਮਤੀ ਮੈਂਬਰ, ਸੋਢੀ ਰਾਮ ਬਲਾਕ ਪ੍ਰਧਾਨ, ਹਰਨੇਕ ਸਿੰਘ, ਸੰਤੋਖ ਸਿੰਘ ਬਲਾਕ ਪ੍ਰਧਾਨ, ਮੇਲਾ ਸਿੰਘ ਸਾਬਕਾ ਸਰਪੰਚ, ਸੁਖਵਿੰਦਰ ਸਿੰਘ, ਜਸਕਰਨ ਸਿੰਘ, ਚਰਨਜੀਤ ਸਿੰਘ, ਅਸ਼ੋਕ ਕੁਮਾਰ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਹਾਜ਼ਰ ਸਨ।
ਦੇਖੋ ਜੀ, ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਪਿੱਛੇ ਪੰਜ ਸੜਕਾਂ ਦਾ ਜਿਹੜਾ ਪ੍ਰੋਜੈਕਟ ਸੀਗਾ ਤਕਰੀਬਨ ਢਾਈ ਕਰੋੜ ਦਾ, ਉਹ 'ਤੇ ਕੰਮ ਜਿਹੜਾ ਹੈਗਾ ਨੇਪਰੇ ਚੜ੍ਹਨ ਜਾ ਰਿਹਾ ਆ। ਸੈਕੰਡ ਫੇਸ ਦੇ ਵਿੱਚ ਜਿਹੜੀਆਂ ਹੈਗੀਆਂ ਅਸੀਂ ਚਾਰ ਸੜਕਾਂ, ਜਿਸ ਦੇ ਵਿੱਚੋਂ ਇੱਕ ਸੜਕ ਜਿਹੜੀ ਆ ਇਹ ਆ, ਇਹ ਕਾਹਨਾ ਢੇਸੀਆਂ ਤੱਕ ਸੜਕ ਬਣਨੀ ਆ। ਜੀਟੀ ਰੋਡ ਆਪਣੇ ਜਿਹੜਾ ਹਾਈਵੇ ਆ, ਜੀਟੀ ਰੋਡ ਚਚਰਾੜੀ ਤੋਂ ਲੈ ਕੇ ਕਾਹਨਾ ਢੇਸੀਆਂ ਤੱਕ ਜਿਹੜੀ ਹੈਗੀ ਆ, ਤਕਰੀਬਨ ਅਠਾਸੀ ਕੁ ਲੱਖ ਦੀ ਲਾਗਤ ਦੇ ਨਾਲ ਲਗਭਗ ਸਾਢੇ ਨੌ ਕਿਲੋਮੀਟਰ ਦੀ ਇਹਦੀ ਲੈਂਥ ਬਣਦੀ ਆ। ਇਸ ਲਾਗਤ ਦੇ ਨਾਲ ਜਿਹੜੀ ਇਹ ਸੜਕ ਦਾ ਜਿਹੜਾ ਹੈਗਾ ਆ ਅੱਜ ਅਸੀਂ ਸ਼ੁਰੂਆਤ ਕੀਤੀ ਆ। ਇਹ ਤੇ ਰਿਪੇਅਰ ਮੇਨਟੇਨੈਂਸ ਤੇ ਪ੍ਰੀ ਮਿਕਸ ਵਗੈਰਾ ਲੁੱਕ ਜਿਹੜੀ ਹੈਗੀ ਆ ਦੁਬਾਰਾ ਇਹ ਪਾ ਰਹੇ ਨੇ ਸਾਥੀ ਹੈਗਾ। ਇਹ ਸੜਕ ਜਿਹੜੀ ਹੈਗੀ ਆ ਇਕੱਤੀ ਮਾਰਚ ਤੱਕ ਅਸੀਂ ਜਿਹੜੀ ਇਹ ਮੁਕੰਮਲ ਕਰ ਦੇਣੀ ਆ। ਦੂਸਰੇ ਪਾਸੇ ਇਸ ਇਸ ਸੜਕ ਨੂੰ ਜਿਹੜੇ ਸੀ ਕਾਫੀ ਪਿੰਡ ਪ੍ਰਭਾਵਿਤ ਹੁੰਦੇ ਸੀ, ਜਿਸ ਤਰ੍ਹਾਂ ਸੁਨੜਾ, ਰੁੜਕੀ ਜਿਹੜਾ ਹੈਗਾ, ਢੇਸੀਆਂ ਹੈ, ਕੁੜਕਾ, ਆਲੇ ਦੁਆਲੇ ਦੇ ਕੋਈ ਵੀਹ ਕੁ ਪਿੰਡ ਜਿਹੜੇ ਸੀ ਇਹ ਸੜਕ ਦੇ ਨਾਲ ਜੁੜੇ ਸੀ। ਉਹਨਾਂ ਨਿਵਾਸੀਆਂ ਨੂੰ ਜਿਹੜੀ ਸੀ ਕਾਫੀ ਮੁਸ਼ਕਲ ਸੀ, ਇਹ ਨਾ ਜਿਹੜੀ ਉਹ ਮੁਸ਼ਕਲ ਜਿਹੜੀ ਹੈ ਦੂਰ ਹੋ ਗਈ। ਦੂਸਰੇ ਪਾਸੇ ਟੋਟਲ ਅੱਜ ਅਸੀਂ ਡੇਢ ਕੁ ਕਰੋੜ ਦੇ ਪ੍ਰੋਜੈਕਟਾਂ ਦੇ ਜਿਹੜੇ ਹੈਗੇ ਆ ਉਹ ਅਸੀਂ ਨੀਂਹ ਪੱਥਰਾਂ ਦਾ ਜਿਹੜਾ ਸ਼ੁਰੂਆਤ ਇੱਥੋਂ ਕੀਤੀ ਆ ਅਠਾਸੀ ਲੱਖ ਦੀ ਨਾਲ ਇਹ ਸੜਕ ਆ। ਦੂਸਰੇ ਪਾਸੇ ਜਿਹੜੀ ਹੈਗੀ ਆ ਇੱਕ ਸੜਕ ਬੜਾ ਪਿੰਡ ਤੋਂ ਫਲਪੋਤਾ ਰੋਡ, ਉਹ ਵੀ ਬਹੁਤ ਟੁੱਟੀ ਸੜਕ ਸੀ, ਉਸ ਦਾ ਵੀ ਜਿਹੜਾ ਹੈਗਾ ਅਸੀਂ ਇੱਕ ਦੋ ਦਿਨ ਦੇ ਵਿੱਚ ਆਗਾਜ਼ ਸ਼ੁਰੂ ਕਰ ਦੇਣਾ ਆ। ਇੱਕ ਸੜਕ ਜਿਹੜੀ ਹੈਗੀ ਆ ਜੀਟੀ ਰੋਡ ਤੋਂ ਵਾਇਆ ਘੁੜਕਾ ਤੇ ਸੰਘ ਢੇਸੀਆਂ ਨੂੰ, ਉਸ ਦਾ ਵੀ ਜਿਹੜਾ ਹੈਗਾ ਕੁਝ ਕੁ ਦਿਨਾਂ ਤੱਕ ਜਿਹੜਾ ਹੈਗਾ ਕੰਮ ਸ਼ੁਰੂ ਹੋ ਜਾਣਗੇ। ਸੋ ਸੂਬੇ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਸੜਕਾਂ ਦਾ ਪਹਿਲਾਂ ਕੀਤਾ ਸੀ, ਕਿਹਾ ਸੀ ਕਿ ਸੜਕਾਂ ਦਾ ਜਾਲ ਵਿਛਾਵਾਂਗੇ ਔਰ ਵਿਕਾਸ ਕਰਾਂਗੇ, ਸੜਕਾਂ ਦੀ ਮੁਰੰਮਤ ਕਰਾਂਗੇ। ਉਸ ਕੜੀ ਤਹਿਤ ਜਿਹੜਾ ਹੈਗਾ ਆ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਸੜਕਾਂ ਦਾ ਕੰਮ ਜਿਹੜਾ ਹੈਗਾ ਤੇਜ਼ੀ ਨਾਲ ਚੱਲ ਰਿਹਾ ਹੈਗਾ।
ਪਿੰਡਾਂ ਦਾ ਵਿਕਾਸ ਹੋ ਰਿਹਾ, ਪਿੰਡਾਂ ਦੇ ਵਿੱਚ ਕੋਈ ਪੈਸੇ ਦੀ ਕਮੀ ਨਹੀਂ। ਮੇਰੇ ਸਤਿਕਾਰ ਸਾਥੀ ਜਿਹੜੇ ਆ, ਬਲਾਕ ਪ੍ਰਧਾਨ ਸਾਹਿਬਾਨ, ਲੀਡਰ ਸਾਹਿਬਾਨ, ਆਗੂ ਸਾਹਿਬਾਨ, ਇੱਥੋਂ ਦੀ ਪਿੰਡ ਦੇ ਜਿਹੜੇ ਆ ਸਰਪੰਚ ਸਾਹਿਬਾਨ, ਪੂਰੀ ਪੰਚਾਇਤ ਜਿਹੜੀ ਹੈਗੀ ਆ ਖੜੀ ਹੈਗੀ ਆ, ਕੋਈ ਫੰਡਾਂ ਦੀ ਕਮੀ ਨਹੀਂ ਹੈ। ਸਿਰਫ ਤੇ ਸਿਰਫ ਜਿਹੜਾ ਹੈਗਾ ਆ ਆਪਾਂ ਵਿਕਾਸ ਕਰਨਾ ਆ। ਵਿਕਾਸ ਲੀਹਾਂ ਤੇ ਲਿਆ ਕੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਉਹਨਾਂ ਦੀ ਜਿਹੜੀ ਸੋਚ ਆ ਕਿ ਰੰਗਲਾ ਪੰਜਾਬ, ਰੰਗਲਾ ਪੰਜਾਬ ਤਦੇ ਬਣੇਗਾ ਜੇ ਆਪਾਂ ਪਿੰਡਾਂ ਦਾ ਵਿਕਾਸ ਕਰਾਂਗੇ। ਸਾਰੇ ਪਿੰਡ ਇਕੱਤਰਿਤ ਹੋ ਕੇ ਇਸ ਤਰ੍ਹਾਂ ਹਲਕੇ ਦਾ, ਹਲਕੇ ਤੋਂ ਬਾਅਦ ਜ਼ਿਲ੍ਹੇ, ਪੂਰੇ ਸਮੁੱਚੇ ਪੰਜਾਬ ਦੇ ਵਿਕਾਸ ਦੇ ਨਾਲ ਜਿਹੜਾ ਹੈਗਾ ਉਹ ਰੰਗਲਾ ਪੰਜਾਬ ਜਿਹੜਾ ਹੈਗਾ ਦਿਸੇਗਾ। ਸੋ ਮੈਂ ਸਾਰੇ ਹੀ ਸਾਥੀਆਂ ਨੂੰ ਗੁਜ਼ਾਰਿਸ਼ ਬੇਨਤੀ ਕਰਦਾ ਕਿ ਆਓ ਵਿਕਾਸ ਦੇ ਕੰਮਾਂ ਦੇ ਵਿੱਚ ਜਿਹੜਾ ਹੈਗਾ ਆਪਾਂ ਆਪਣਾ ਯੋਗਦਾਨ ਪਾਈਏ। ਆਪਾਂ ਪਿੰਡਾਂ ਦੇ ਵਿੱਚ ਮੈਂ ਇੱਕੋ ਬੇਨਤੀ ਕਰਦਾ ਹੁੰਦਾ ਕਿ ਇੱਕ ਸੈਕੂਲਰ ਸੋਚ ਦੇ ਨਾਲ, ਧਰਮ ਨਿਰਪੱਖਤਾ ਦੇ ਨਾਲ ਜਿਹੜਾ ਹੈਗਾ ਮਜ਼ਹਬਾਂ, ਜਾਤਾਂ ਪਾਤਾਂ, ਧਰਮਾਂ ਤੋਂ ਉੱਪਰ ਉੱਠ ਕੇ ਆਪਾਂ ਵਿਕਾਸ ਦੇ ਕੰਮਾਂ ਦੀਆਂ ਨੇਰੀਆਂ ਲਿਆਈਏ, ਕਿਸੇ ਵੀ ਕੰਮ ਦੀ ਜਿਹੜੀ ਹੈਗੀ ਆ ਉਲਝਣ ਨਾ ਪੈਦਾ ਕਰੀਏ। ਕਿਉਂਕਿ ਪਿਛਲੇ ਦਿਨਾਂ 'ਚ ਦੇਖਿਆ ਹੈਗਾ ਕਿ ਸੈਕੂਲਰ ਸੋਚ ਦੇ ਨਾਲ ਥ੍ਰੀ ਡਿਜਿਟ ਦੇ ਵਿੱਚ ਆਪਾਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਬਣਾਈਆਂ ਔਰ ਸੈਕੂਲਰ ਸੋਚ ਦੇ ਨਾਲ ਹੀ Goraya ਦੇ ਵਿੱਚ ਸਾਡੇ ਸਾਥੀ ਖੜ੍ਹੇ ਨੇ, ਮੇਲਾ ਸਿੰਘ ਜੀ ਔਰ ਸੋਢੀ ਰਾਮ ਜੀ ਹੁਣੀ, ਸਾਰੇ ਬਲਾਕ ਪ੍ਰਧਾਨ ਖੜ੍ਹੇ ਨੇ ਔਰ ਉਸੇ ਹੀ ਸੈਕੂਲਰ ਸੋਚ ਦੇ ਨਾਲ Goraya ਦੇ ਵਿੱਚ ਜਿਹੜਾ ਹੈਗਾ ਅਸੀਂ ਕਲੀਨ ਸਵੀਪ ਕੀਤਾ ਆ। Goraya ਨੂੰ ਅਸੀਂ ਕਾਂਗਰਸ ਮੁਕਤ Goraya ਜਿਹੜਾ ਹੈਗਾ ਕਰਕੇ ਵਿਖਾ ਦਿੱਤਾ ਹੈਗਾ। ਇਹ ਸਾਰੀ ਸੋਚ ਜਿਹੜੀ ਹੈਗੀ ਆ ਤੁਹਾਡੇ ਲੋਕਾਂ ਦੀ ਆ, ਕਿਉਂਕਿ ਪਾਰਟੀ ਤੁਹਾਡੀ ਆ, ਸਰਕਾਰ ਤੁਹਾਡੀ ਆ। ਵਿਕਾਸ ਦੇ ਕੰਮ ਵੇਖ ਕੇ ਲੋਕ ਜਿਹੜੇ ਹੈਗੇ ਆ ਮੋਹਰ ਆ ਰਹੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਪੰਚਾਇਤੀ ਚੋਣਾਂ ਤੋਂ ਬਾਅਦ ਜਿਹੜੀਆਂ ਆਈਆਂ ਆਪਣੀ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ, ਉਹਦੇ ਲਈ ਵੀ ਆਪਾਂ ਕਮਰ ਕੱਸੇ ਕਰੀਏ। ਜੇ ਵਿਕਾਸ ਕਰਾਂਗੇ ਤਾਂ ਉੱਥੇ ਵੀ ਜਿਹੜੀ ਕਲੀਨ ਸਵੀਪ ਹੋਊਗੀ। ਸੋ ਅੱਜ ਦੇ ਇਹ ਸ਼ੁਭ ਮੌਕੇ ਤੇ ਮੈਂ ਤੁਹਾਡੇ ਸਾਰੇ ਹੀ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਆਸ ਕਰਦਾ ਹਾਂ ਕਿ ਤੁਸੀਂ ਜਿਹੜਾ ਹੈਗਾ ਇਸ ਵਿਕਾਸ ਦੇ ਵਿੱਚ ਜਿਹੜਾ ਹੈਗਾ ਮੋਹਲੀ ਕਤਾਰ ਵਿੱਚ ਖੜ੍ਹ ਕੇ ਜਿਹੜਾ ਹੈਗਾ ਪਹਿਰਾ ਦੇਵੋਗੇ। ਦੂਸਰੇ ਪਾਸੇ ਮੈਂ ਵਿਭਾਗ ਦਾ ਵੀ ਗੁਰਮੇਲ ਸਿੰਘ ਜੀ ਰਿਟਾਇਰਡ ਐਸਡੀਓ ਖੜ੍ਹੇ ਆ, ਅਵਤਾਰ ਜੀ ਖੜ੍ਹੇ ਨੇ, ਇਹਨਾਂ ਦੇ ਨਾਲ ਸਮੁੱਚੀ ਟੀਮ ਖੜ੍ਹੀ ਹੈਗੀ ਆ। ਇਹ ਵੀ ਜਿਹੜੇ ਹੈਗੇ ਆ ਵਿਭਾਗੀ ਤੌਰ ਤੇ ਜਿਹੜਾ ਹੈਗਾ ਪੂਰੇ ਤਤਪਰ ਨੇ। ਅਜਨੀਸ਼ ਜੇਈ ਜੀ ਖੜ੍ਹੇ ਨੇ ਔਰ ਇਸ ਪਿੰਡ ਦੇ ਵਿੱਚ ਹੋਰ ਵੀ ਵਿਕਾਸ ਦੇ ਕੰਮ, ਹੋਰ ਨਵੇਂ ਪ੍ਰੋਜੈਕਟ ਜਿਹੜੇ ਆ ਆ ਰਹੇ ਆ, ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੈਗਾ ਜਲਦੀ ਸ਼ੁਰੂ ਕੀਤੇ ਜਾਣਗੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਬੜੇ ਖੁਸ਼ੀ ਦੀ ਗੱਲ ਆ, ਸਾਡੇ ਪਿੰਡ ਲਈ ਬੜਾ ਸੁਭਾਗਾ ਸਮਾਂ, ਕਿਉਂਕਿ ਕਾਹਨਾ ਢੇਸੀਆਂ ਤੋਂ ਲੈ ਕੇ ਚਚਰਾੜੀ ਤੱਕ ਸੜਕ ਬਣਨੀ ਆ, ਜਿਹਦੇ ਵਿੱਚ ਲਗਭਗ ਅਠਾਸੀ ਲੱਖ ਰੁਪਏ ਦਾ ਖਰਚਾ ਆਉਣਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਮਾਨ ਜੀ ਔਰ ਹਲਕਾ ਇੰਚਾਰਜ ਸ੍ਰੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਅੱਜ ਇਹ ਸੜਕ ਦਾ ਉਦਘਾਟਨ ਕੀਤਾ। ਅਤੇ ਨਗਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਹੈ। ਇਹ ਸੜਕ ਬਣਨ ਨਾਲ ਨਾਲ ਦੇ ਪਿੰਡਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ, ਕਿਉਂਕਿ ਇਹ ਸੜਕ ਦੀ ਕਾਫੀ ਹਾਲਤ ਥੋੜ੍ਹੀ ਗੰਭੀਰ ਹੋ ਚੁੱਕੀ ਸੀ, ਤਾਂ ਹੁਣ ਵਧੀਆ ਸੜਕ ਬਣੂਗੀ ਤਾਂ ਆਉਣ ਜਾਣ ਵਾਲਿਆਂ ਰਾਹੀਆਂ ਨੂੰ, ਇਸ ਪਿੰਡਾਂ ਨੂੰ ਬਹੁਤ ਫਾਇਦਾ ਹੋਊਗਾ ਅਤੇ ਲੋਕ ਕਹਿਣਗੇ ਵੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਅਤੇ ਇਸ ਲਈ ਇਹ ਸੜਕ ਦੇ ਬਣਨ ਨਾਲ ਜਿਹੜਾ ਪਬਲਿਕ ਨੂੰ ਫਾਇਦਾ ਹੋਣਾ, ਪਬਲਿਕ ਵੱਲੋਂ, ਪਿੰਡ ਵੱਲੋਂ, ਸਾਰਿਆਂ ਵੱਲੋਂ ਅਸੀਂ ਯਾਨੀ ਕਿ ਸਰਕਾਰ ਦਾ ਔਰ ਹਲਕਾ ਇੰਚਾਰਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।